ਗੁਰੂ ਪਿਆਰਿਓ, ਕਿਵੇਂ ਸਦਾ ਥਿਰ ਰਹਿਣ ਵਾਲਾ ਹਰੀ ਮਿਲਦਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 68 ਅੰਗ ਤੇ ਬਖਸ਼ਿਸ਼ ਕਰਦੇ ਹਨ। ਭਾਈ ਰੇ, ਗੁਰ ਬਿਨ ਸਹਿਜ ਨਾ ਹੋਏ। ਹੇ ਭਾਈ, ਗੁਰੂ ਦੀ ਸ਼ਰਨ ਤੋਂ ਬਿਨਾਂ ਮਨੁੱਖ ਦੇ ਅੰਦਰ ਆਤਮਿਕ ਅਡੋਲਤਾ ਪੈਦਾ ਨਹੀਂ ਹੁੰਦੀ। ਸ਼ਬਦੇ ਹੀ ਤੇ ਸਹਿਜ ਉਪਜੈ, ਹਰ ਪਾਇਆ ਸੱਚ ਸੋਏ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਹੀ, ਗੁਰੂ ਦੇ ਸ਼ਬਦ ਵਿੱਚ ਜੁੜਨ ਤੇ ਹੀ ਆਤਮਿਕ ਅਡੋਲਤਾ, ਮਨ ਦੀ ਸ਼ਾਂਤੀ ਪੈਦਾ ਹੁੰਦੀ ਹੈ ਤੇ ਉਸ ਸਦਾ ਥਿਰ ਰਹਿਣ ਵਾਲੇ ਹਰੀ ਦਾ ਮਿਲਾਪ ਹੁੰਦਾ ਹੈ। ਗੁਰੂ ਪਿਆਰਿਓ, ਗੁਰੂ ਦੇ ਸ਼ਬਦ ਵਿੱਚ ਜੁੜਨਾ ਹੈ ਤਾਂ ਹੀ ਹਰੀ ਦਾ ਮਿਲਾਪ ਹੋਣਾ ਹੈ, ਵਾਹਿਗੁਰੂ ਦਾ ਮਿਲਾਪ ਹੋਣਾ ਹੈ। ਗੁਰੂ ਦੇ ਸ਼ਬਦ ਦੇ ਦੋ ਰੂਪ ਹਨ। ਇੱਕ ਅੱਖਰੀ ਸ਼ਬਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਅੱਖਰ ਹਨ, ਉਹਨਾਂ ਅੱਖਰਾਂ ਦੀ, ਉਹਨਾਂ ਸ਼ਬਦਾਂ ਦੀ ਵਿਚਾਰ ਕਰਨੀ, ਉਹਨਾਂ ਦੇ ਅਨੁਭਵ ਗਿਆਨ ਨਾਲ ਜੁੜਨਾ ਤੇ ਇੱਕ ਪਰਮਾਤਮਾ ਦਾ ਨਾਮ ਜਪ ਕੇ ਅਨਹਦ ਨਾਦ ਜੋ ਸੁਣਾਈ ਦਿੰਦਾ ਹੈ, ਉਹ ਸ਼ਬਦ ਦਾ ਸੂਖਸ਼ਮ ਰੂਪ ਹੈ, ਆਤਮਿਕ ਮੰਡਲ ਦਾ ਰੂਪ ਹੈ। ਉਸ ਅਨਹਦ ਨਾਦ ਨਾਲ ਜੁੜਨਾ, ਉਸ ਅਨਹਦ ਨਾਦ ਵਿੱਚ ਸੁਰਤ ਜੁੜਨੀ, ਇਹ ਸ਼ਬਦ ਨਾਲ ਜੁੜਨ ਨਾਲ ਹੀ ਆਤਮਿਕ ਅਡੋਲਤਾ ਪੈਦਾ ਹੁੰਦੀ ਹੈ ਅਤੇ ਸਦਾ ਥਿਰ ਰਹਿਣ ਵਾਲਾ ਹਰੀ ਮਿਲਦਾ ਹੈ।